ਅੱਜ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਛੇ ਸੌ ਸੰਤਾਲੀਵਾਂ ਆਗਮਨ ਦਿਵਸ ਹੈ। ਪੂਰੀ ਦੁਨੀਆ 'ਚ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਇਹ ਜਿਹੜਾ ਪ੍ਰਕਾਸ਼ ਉਤਸਵ ਹੈ, ਉਹ ਮਨਾਇਆ ਜਾ ਰਿਹਾ ਹੈ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਬਾਦ। ਪਰਮਾਤਮਾ ਸਾਨੂੰ ਬਲ ਬਖਸ਼ੇ, ਅਸੀਂ ਗੁਰੂ ਦੇ ਚਰਨਾਂ 'ਚ ਲੱਗੇ ਰਹੀਏ ਔਰ ਗੁਰੂ ਦੇ ਚਰਨਾਂ 'ਚੋਂ ਉਹਨਾਂ ਦੇ ਜਿਹੜੇ ਸੇਧ ਹੈ ਉਹ ਲੈਂਦੇ ਰਹੀਏ। ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਦਿੰਦਾ ਮੈਂ। ਗੁਰਦੁਆਰਾ ਸਾਹਿਬ ਦੀ ਜਿਹੜੀ ਕਮੇਟੀ ਹੈ, ਪ੍ਰਬੰਧਕ ਕਮੇਟੀ ਖੁਰਾਲਗੜ੍ਹ ਦੀ, ਉਹਨਾਂ ਦਾ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੇ ਬੁਲਾਇਆ ਅੱਜ ਦੇ ਦਿਨ। ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝ ਰਿਹਾ, ਮੈਂ ਆਪਣੇ ਆਪ ਨੂੰ ਭਾਗਸ਼ਾਲੀ ਸਮਝਦਾ ਕਿ ਮੈਨੂੰ ਅੱਜ ਉਸ ਧਰਤੀ ਤੇ ਆਉਣ ਦਾ ਮੌਕਾ ਮਿਲਿਆ ਜਿੱਥੇ ਸ੍ਰੀ ਗੁਰੂ ਰਵਿਦਾਸ ਜੀ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਰਹੇ। ਜਦੋਂ ਸਾਡੀ ਸਰਕਾਰ ਆਈ, ਮੈਂ ਜਿਸ ਤਰ੍ਹਾਂ ਕੇਵਲ ਸਿੰਘ ਜੀ ਨੇ ਦੱਸਿਆ, ਮੈਂ ਇੱਥੇ ਆਇਆ ਮੱਥਾ ਟੇਕਣ ਤਾਂ ਮੈਨੂੰ ਇਹ ਕਹਿੰਦੇ ਤੁਸੀਂ ਮੁੱਖ ਮੰਤਰੀ ਬਣ ਜਾਣਾ ਤੇ ਸਾਡੀਆਂ ਆਹ ਮੰਗਾਂ ਨੇ। ਪਹਿਲਾਂ ਵਾਲਿਆਂ ਨੇ ਕਈਆਂ ਬੱਠਲ ਵੀ ਚੱਕ ਕੇ ਲੈ ਗਏ, ਠੇਕੇਦਾਰ ਹਾਈ ਕੋਰਟ ਜਾ ਵੜਿਆ, ਬਸ ਪੈਸੇ ਪੂਸੇ ਪਤਾ ਨਹੀਂ ਕਿੱਧਰ ਗਏ, ਆਏ ਸਾਡੇ ਨਾਂ ਤੇ ਹੋਣਗੇ, ਗਏ ਪਤਾ ਨਹੀਂ ਕਿੱਧਰ। ਮੈਂ ਕਿਹਾ ਜੀ ਨੀਅਤ ਸਾਫ਼ ਨਹੀਂ ਹੋਣੀ ਉਹਨਾਂ ਦੀ, ਸਾਡੀ ਨੀਅਤ ਸਾਫ਼ ਹੈ। ਅੱਜ ਇਸ ਧਰਤੀ ਤੇ ਖੜ੍ਹ ਕੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਸਾਨੂੰ ਆ ਲੈਣ ਦਿਓ, ਅਸੀਂ ਇੱਕ ਯਾਦਗਾਰ ਐਸੀ ਸ਼ਾਨਦਾਰ ਬਣਾਵਾਂਗੇ ਪੂਰੀ ਦੁਨੀਆ ਦੇਖਣ ਆਇਆ ਕਰੂਗੀ। ਅੱਜ ਦੇਖ ਕੇ ਜਾਇਓ ਜੋ ਅਜਾਇਬ ਘਰ ਤੇ ਯਾਦਗਾਰ ਬਣ ਰਹੀ ਹੈ, ਖੁਰਾਲਗੜ੍ਹ ਸਾਹਿਬ ਨੂੰ ਅਸੀਂ ਇੱਕ ਵੱਡਾ ਟੂਰਿਸਟ ਸੈਂਟਰ ਬਣਾ ਦਾਂਗੇ।